ਮੀਤ ਅਨਮੋਲ ਦੀ ਓਸ਼ੋ ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਕੀ ਪਰਮਾਤਮਾ ਹੈ? ਵਿਵੇਕਾਨੰਦ ਨੇ ਰਾਮ ਕ੍ਰਿਸ਼ਨ ਨੂੰ ਪੁੱਛਿਆ, ਕੀ ਤੁਸੀਂ ਸਾਬਿਤ ਕਰ ਸਕਦੇ ਹੋ ਕਿ ਪਰਮਾਤਮਾ ਹੈ? ਰਾਮ ਕ੍ਰਿਸ਼ਨ ਨੇ ਕਿਹਾ, ਫਾਲਤੂ ਦੀ ਬਕਵਾਸ ਬੰਦ ਕਰੋ। ਤੁਸੀਂ ਪਰਮਾਤਮਾ ਨੂੰ ਜਾਣਨਾ ਹੈ, ਇਹ ਪੁੱਛੋ। ਪਰਮਾਤਮਾ ਹੈ ਜਾਂ ਨਹੀਂ, ਇਹ ਗੱਲ ਹੀ ਨਾ ਕਰੋ। ਤੁਸੀਂ ਜਾਣਨਾ ਹੈ, ਹੁਣੇ ਜਾਣਨਾ ਹੈ। ਵਿਵੇਕਾਨੰਦ ਨੇ ਅਜਿਹਾ ਨਹੀਂ ਸੋਚਿਆ ਸੀ ਤੇ ਬਹੁਤ ਸਾਰੇ ਰਹੱਸਵਾਦੀਆਂ ਕੋਲੋਂ ਗਏ ਸਨ, ਜਗਿਆਸੂ ਸਨ। ਜਿੱਥੇ ਕਿਤੇ ਦੀ ਵੀ ਖਬਰ ਮਿਲੀ ਕਿ ਕੋਈ ਗਿਆਨੀ ਹੈ, ਉੱਥੇ ਉੱਥੇ ਗਏ, ਪਰ ਹਰ ਥਾਂ ਤੋਂ ਖਾਲੀ ਹੱਥ ਮੁੜੇ। ਸ਼ਬਦ ਤਾਂ ਬਹੁਤ ਸਨ, ਪਰ ਸ਼ਬਦਾਂ ਨਾਲ ਕਿਸ ਦੀ ਕਦੋਂ ਸੰਤੁਸ਼ਟੀ ਹੋਈ ਹੈ? ਤੁਸੀਂ ਭੁੱਖੇ ਹੋ ਤੇ ਕੋਈ ਭੋਜਨ ਬਾਰੇ ਗੱਲਾਂ ਕਰੀ ਜਾਵੇ, ਕਿਵੇਂ ਰੱਜੋਗੇ? ਵਿਵੇਕਾਨੰਦ ਭੁੱਖੇ ਸਨ। ਉਹਨਾਂ ਦੀ ਉਤਸੁਕਤਾ ਵਿਦਿਆਰਥੀ ਦੀ ਉਤਸੁਕਤਾ ਨਹੀਂ ਸੀ, ਸਾਧਕ ਦੀ ਉਤਸੁਕਤਾ ਸੀ। ਮੁੜ ਆਏ ਥਾਂ ਥਾਂ ਤੋਂ, ਇਸੇ ਤਰ੍ਹਾਂ ਹੀ ਗਏ ਸਨ ਰਾਮ ਕ੍ਰਿਸ਼ਨ ਦੇ ਕੋਲ ਵੀ। ਮਨ ਵਿੱਚ ਇਹ ਧਾਰਨਾ ਸੀ ਕਿ ਅਨਪੜ੍ਹ ਗਵਾਰ ਆਦਮੀ ਹੈ। ਜਦੋਂ ਵੱਡੇ ਵੱਡੇ ਪੜ੍ਹਿਆਂ ਲਿਖਿਆਂ ਕੋਲ ਕੁਝ ਨਾ ਮਿਲਿਆ, ਮਹਰਿਸ਼ੀ ਦੇਵੇਂਦਰਨਾਥ ਕੋਲ ਗਏ ਸਨ। ਉਹ ਰਵਿੰਦਰਨਾਥ ਦੇ ਦਾਦਾ ਸਨ। ਉਹਨਾਂ ਦੀ ਬਹੁਤ ਮਸ਼ਹੂਰੀ ਸੀ, ਮਹਰਿਸ਼ੀਆਂ ਵਰਗੀ ਸਾਖ ਸੀ। ਉਹ ਨਦੀ ਵਿੱਚ ਇੱਕ ਬਜਰੇ ਉੱਤੇ ਰਹਿੰਦੇ ਸਨ। ਵਿਵੇਕਾਨੰਦ ਅੱਧੀ ਰਾਤ ਨੂੰ ਛਾਲ ਮਾਰ ਕੇ ਬਜਰੇ ਤੇ ਚੜ੍ਹ ਗਏ। ਨਦੀ ਤੈਰ ਕੇ ਵਿਚਕਾਰ ਬਜਰਾ ਠਹਿਰਿਆ ਹੋਇਆ ਸੀ। ਹਨੇਰੀ ਰਾਤ, ਮੱਸਿਆ ਦੀ ਰਾਤ, ਸਾਰਾ ਬਜਰਾ ਹਿੱਲ ਗਿਆ। ਦੇਵੇਂਦਰਨਾਥ ਧਿਆਨ ਕਰ ਰਹੇ ਸਨ। ਰਾਤ ਦੇ ਇਕਾਂਤ ਵਿੱਚ ਅੱਖਾਂ ਖੁੱਲ੍ਹ ਗਈਆਂ। ਸਾਹਮਣੇ ਇਹ ਨੌਜਵਾਨ ਖੜ੍ਹਾ ਹੈ, ਭਿੱਜਿਆ ਹੋਇਆ, ਘੁੱਪ ਹਨੇਰਾ ਹੈ, ਬਸ ਇੱਕ ਛੋਟਾ ਜਿਹਾ ਦੀਵਾ ਚਮਕ ਰਿਹਾ ਹੈ ਬਜਰੇ ਤੇ। ਪੁੱਛਿਆ, ਕੀ ਚਾਹੁੰਦੇ ਹੋ? ਵਿਵੇਕਾਨੰਦ ਨੇ ਕਿਹਾ ਕਿ ਕੀ ਪਰਮਾਤਮਾ ਹੈ? ਦੇਵੇਂਦਰਨਾਥ ਚੌਂਕੇ। ਇਹ ਵੀ ਕੋਈ ਵੇਲਾ ਹੈ ਪੁੱਛਣ ਦਾ? ਇਹ ਕੋਈ ਜਗਿਆਸਾ ਕਰਨ ਦਾ ਵੇਲਾ ਹੈ? ਅੱਧੀ ਰਾਤ ਨੂੰ ਕਿਸੇ ਦੇ ਬਜਰੇ ਤੇ ਚੜ੍ਹ ਆਉਣਾ, ਭਿੱਜੇ ਹੋਏ ਹਨੇਰੇ ਵਿੱਚ ਖੜ੍ਹੇ ਹੋ ਜਾਣਾ, ਪੁੱਛਣਾ ਕਿ ਪਰਮਾਤਮਾ ਹੈ? ਇੱਕ ਪਲ ਲਈ ਝਿਜਕੇ ਸੋਚਿਆ, ਇਹ ਨੌਜਵਾਨ ਪਾਗਲ ਦਿਖਾਈ ਦਿੰਦਾ ਹੈ। ਉਹਨਾਂ ਦੀ ਝਿਜਕ ਦੇਖੀ ਤਾਂ ਵਿਵੇਕਾਨੰਦ ਨੇ ਵਾਪਸ ਨਦੀ ਵਿੱਚ ਛਾਲ ਮਾਰ ਦਿੱਤੀ। ਦੇਵੇਂਦਰਨਾਥ ਨੇ ਪੁੱਛਿਆ ਕਿ ਹੇ ਨੌਜਵਾਨ, ਵਾਪਸ ਜਾ ਰਿਹਾ ਹੈ, ਕਿਉਂ?
ਵਿਵੇਕਾਨੰਦ ਨੇ ਕਿਹਾ, ਤੁਹਾਡੀ ਝਿਜਕ ਨੇ ਸਭ ਕੁਝ ਕਹਿ ਦਿੱਤਾ ਹੈ ਕਿ ਅਜੇ ਤੁਹਾਨੂੰ ਵੀ ਨਹੀਂ ਪਤਾ। ਝਿਜਕੇ ਕਿਉਂ ਤੁਸੀਂ? ਜੋ ਜਾਣਦਾ ਹੈ ਉਹ ਜਾਣਦਾ ਹੈ। ਉਸ ਨੂੰ ਅੱਧੀ ਰਾਤ ਨੂੰ ਪੁੱਛੋ, ਚਾਹੇ ਨੀਂਦ ਤੋਂ ਜਗਾ ਕੇ ਪੁੱਛੋ, ਤਾਂ ਵੀ ਉਹ ਜਾਣਦਾ ਹੈ। ਜੋ ਜਾਣਦਾ ਹੈ ਉਹ ਜਾਣਦਾ ਹੀ ਹੈ। ਤੁਹਾਡੀ ਝਿਜਕ ਨੇ ਸਭ ਕਹਿ ਦਿੱਤਾ, ਹੁਣ ਮੈਂ ਕੁਝ ਨਹੀਂ ਪੁੱਛਣਾ ਹੈ। ਤਾਂ ਸੁਭਾਵਿਕ ਤੌਰ ਤੇ ਜਦੋਂ ਮਹਾਰਿਸ਼ੀ ਦਵਿੰਦਰਨਾਥ ਵਰਗਾ ਵਿਦਵਾਨ ਪੰਡਤ ਵੀ ਕੋਈ ਜਵਾਬ ਨਾ ਦੇ ਸਕਿਆ ਹੋਵੇ, ਤਾਂ ਇਹ ਪੇਂਡੂ ਗਵਾਰ ਰਾਮਕ੍ਰਿਸ਼ਨ ਇਹ ਕੀ ਜਵਾਬ ਦੇ ਸਕੇਗਾ? ਪਰ ਗੱਲ ਉਲਟੀ ਹੋ ਗਈ। ਗਏ ਸਨ ਰਾਮਕ੍ਰਿਸ਼ਨ ਨੂੰ ਹੈਰਾਨ ਕਰਨ ਲਈ, ਹੈਰਾਨ ਖੁਦ ਹੋ ਗਏ, ਕਿਉਂਕਿ ਰਾਮਕ੍ਰਿਸ਼ਨ ਨੇ ਕਿਹਾ, ਜਾਣਨਾ ਚਾਹੁੰਦੇ ਹੋ ਤੁਸੀਂ ਤੇ ਹੁਣੇ ਜਾਣੋਗੇ, ਹੁਣੇ ਦੱਸ ਦੇਵਾਂ ਇਸੇ ਵੇਲੇ। ਉਹ ਇੰਨਾ ਸੋਚ ਕੇ ਨਹੀਂ ਗਏ ਸਨ ਕਿ ਹੁਣੇ ਜਾਣਨਾ ਹੈ, ਇੰਨੀ ਤਿਆਰੀ ਕਰਕੇ ਵੀ ਨਹੀਂ ਗਏ ਸਨ। ਇਹ ਤਾਂ ਕਦੇ ਸੋਚਿਆ ਹੀ ਨਹੀਂ ਸੀ ਕਿ ਕੋਈ ਇਸ ਤਰ੍ਹਾਂ ਪੁੱਛੇਗਾ। ਅਤੇ ਇਸ ਤੋਂ ਪਹਿਲਾਂ ਕਿ ਵਿਵੇਕਾਨੰਦ ਕੁਝ ਕਹਿੰਦੇ, ਰਾਮਕ੍ਰਿਸ਼ਨ ਨੇ ਛੜੱਪਾ ਮਾਰ ਕੇ ਆਪਣਾ ਪੈਰ ਵਿਵੇਕਾਨੰਦ ਦੀ ਛਾਤੀ ਤੇ ਰੱਖ ਦਿੱਤਾ। ਇਹ ਕੋਈ ਗਿਆਨੀਆਂ ਦੇ ਢੰਗ ਨਹੀਂ ਹਨ, ਇਹ ਮਸਤਾਂ ਦੇ ਢੰਗ ਹਨ। ਮਸਤ ਹੀ ਜਾਣਦੇ ਹਨ, ਜਾਣਦੇ ਹਨ, ਤਾਂ ਹੀ ਤਾਂ ਮਸਤੀ ਹੈ। ਵਿਵੇਕਾਨੰਦ ਬੇਹੋਸ਼ ਹੋ ਕੇ ਡਿੱਗ ਪਏ। ਜਦੋਂ 3 ਘੰਟਿਆਂ ਤੋਂ ਬਾਅਦ ਹੋਸ਼ ਵਿੱਚ ਆਏ ਤਾਂ ਰਾਮਕ੍ਰਿਸ਼ਨ ਨੇ ਕਿਹਾ, ਦੱਸੋ, ਕੁਝ ਹੋਰ ਸਵਾਲ ਬਾਕੀ ਹਨ? ਵਿਵੇਕਾਨੰਦ ਜਿਵੇਂ ਕਿਸੇ ਹੋਰ ਲੋਕ ਤੋਂ ਪਰਤੇ ਹੋਣ, ਇੱਕ ਸਵਾਦ ਲੱਗ ਗਿਆ। ਫਿਰ ਦੀਵਾਨੇ ਹੋ ਗਏ ਇਸ ਅਨਪੜ੍ਹ ਪੁਜਾਰੀ ਦੇ। ਫਿਰ ਉਸ ਤੋਂ ਅੱਗੇ ਪਿੱਛੇ ਚੱਕਰ ਲਗਾਉਣ ਲੱਗ ਪਏ। ਨਹੀਂ ਸਨ ਉਹਨਾਂ ਕੋਲ ਧਰਮ ਗ੍ਰੰਥ, ਨਹੀਂ ਸੀ ਗਿਆਨ, ਨਹੀਂ ਸਨ ਸਿਧਾਂਤ, ਨਹੀਂ ਸਨ ਵੱਡੇ ਵੱਡੇ ਖਿਤਾਬ, ਨਹੀਂ ਸੀ ਕੋਈ ਵਿਸ਼ਵ ਪ੍ਰਸਿੱਧ ਨਾਮ। 18 ਰੁਪਏ ਮਹੀਨੇ ਦੀ ਛੋਟੀ ਜਿਹੀ ਨੌਕਰੀ ਸੀ ਦਕਸ਼ੀਨੇਸ਼ਵਰ ਦੇ ਮੰਦਰ ਵਿੱਚ ਪੂਜਾ ਪਾਠ ਕਰ ਦੇਣ ਦੀ। ਗਰੀਬ ਆਦਮੀ ਸਨ, ਪੇਂਡੂ ਗਵਾਰ ਸਨ, ਦੂਜੀ ਜਮਾਤ ਤੱਕ ਪੜ੍ਹੇ ਸਨ, ਸੰਸਕ੍ਰਿਤ ਨਹੀਂ ਆਉਂਦੀ ਸੀ। ਪਰ ਕੋਈ ਵੀ ਵਿਵੇਕਾਨੰਦ ਨੂੰ ਮੋਹ ਨਹੀਂ ਸਕਿਆ। ਰਾਮਕ੍ਰਿਸ਼ਨ ਨੇ ਉਸ ਨੂੰ ਮੋਹ ਲਿਆ। ਜਿੱਥੇ ਪਰਮਾਤਮਾ ਦਾ ਅਨੁਭਵ ਹੈ, ਉੱਥੇ ਇੱਕ ਜੀਵੰਤ ਜਾਦੂ ਹੈ। ਮੈਂ ਤੁਹਾਨੂੰ ਪਰਮਾਤਮਾ ਦੀ ਵਿਆਖਿਆ ਨਹੀਂ ਦੇ ਸਕਦਾ, ਕਦੇ ਕਿਸੇ ਨੇ ਵੀ ਨਹੀਂ ਦਿੱਤੀ ਹੈ, ਪਰ ਜੇ ਤਿਆਰੀ ਹੋਵੇ ਤਾਂ ਅਨੁਭਵ ਦੇ ਸਕਦਾ ਹਾਂ। ਅਨੁਭਵ ਸੌਖਾ ਹੈ, ਸ਼ਾਸਤਰ ਪਹੁੰਚ ਤੋਂ ਬਾਹਰ ਹਨ। ਅਨੁਭਵ ਇਸ ਲਈ ਸੌਖਾ ਹੈ ਕਿਉਂਕਿ ਤੁਸੀਂ ਸਭ ਭੁੱਲ ਗਏ ਹੋ, ਪਰ ਹੋ ਤਾਂ ਤੁਸੀਂ ਪਰਮਾਤਮਾ ਵਿੱਚ ਹੀ। ਧੰਨਵਾਦ।